ਸਬਜ਼ੀ ਬਣਾਉਣ ਲੱਗੇ ਜੀ?
ਹਾਂਜੀ, ਨਹੀਂ, ਦਹੀਂ ਖਾਣ ਲੱਗੇ ਰੋਟੀ।
ਦਹੀਂ ਨਾਲ, ਚਲੋ ਠੀਕ ਹੈ। ਵੀਰ ਜੀ ਕਿ ਭੈਣ ਜੀ ਹੈ?
ਭੈਣ ਜੀ।
ਆਹ ਵੀ ਸਾਡਾ J2 ਆ। ਆਹੋ, ਆਪਾਂ J2 ਦੇ ਘਰ ਆ ਚੁੱਕੇ। ਅੱਜ ਅਸੀਂ ਚੱਲੇ ਆਂ ਇਸ਼ਤਿਹਾਰ ਬਣਾਉਣ ਤੇ ਸਾਡੇ ਤੁਹਾਨੂੰ ਪਤਾ ਕਨਵੈਨਸ਼ਨ ਹੀ ਦਾ ਸਮਾਗਮ ਤੁਹਾਨੂੰ ਦੱਸਿਆ ਪਹਿਲਾਂ ਵੀ 9 ਤਰੀਕ ਤੇ ਆ, 9 ਅਪ੍ਰੈਲ ਨੂੰ, ਤੇ ਦਿਨ ਸਾਡੇ ਥੋੜੇ ਰਹਿ ਗਏ, 27 ਮਾਰਚ ਹੋ ਗਈ ਆ। ਤੇ ਮੈਂ ਤੇ ਪਾਸੇ ਚੱਲੇ ਇਸ਼ਤਿਹਾਰ ਬਣਾਉਣ, ਦਿਨ ਥੋੜੇ ਰਹਿ ਗਏ ਆ ਤੇ ਇਸ਼ਤਿਹਾਰ ਬਣਾਉਣੇ ਹੀ ਆਪਾਂ। ਤੇ ਕੀ ਹਾਲ ਜੀ ਸਾਰੇ, ਠੀਕ ਠਾਕ ਜੀ? ਠੀਕ ਹੀ ਹੋਵੋਗੇ। Welcome back to my channel, ਤੁਸੀਂ ਸਾਰੇ ਘੰਟਾ ਮੈਂ ਘੰਟਾ ਦੇ ਨਾਲ ਤੁਹਾਡਾ ਸਵਾਗਤ ਹੈ। ਵਲੌਗ ਸ਼ੁਰੂ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵਲੌਗ ਨੂੰ ਕਰਦੇ ਲਾਈਕ, ਨਾਲ ਨਾਲ ਕਰਦੇ ਸ਼ੇਅਰ। ਆਪਾਂ ਪਹਿਲਾਂ ਨਹਾ ਧੋ ਲਈਏ, ਨਹਾ ਧੋ ਕੇ ਫਟਾਫਟ ਜਾਂਦੇ ਹਾਂ, ਫਿਰ Fatehgarh ਇਸ਼ਤਿਹਾਰ ਬਣਾਉਣ। ਆਪਾਂ ਨਹਾ ਧੋ ਕੇ ਰੈਡੀ ਹੋ ਚੁੱਕੇ ਆ। ਆਪਾਂ ਕਰਨ ਲੱਗੇ ਹਾਂ ਬ੍ਰੇਕਫਾਸਟ। ਸਾਡੇ ਜਿੱਦਾਂ ਚਨੇ ਦੀ ਸਬਜ਼ੀ, ਦਹੀਂ ਤੇ ਰੋਟੀਆਂ। ਮੈਂ ਤੇ ਪਾਸੀ ਚੱਲੇ ਆ Fatehgarh ਇਸ਼ਤਿਹਾਰਾਂ ਵਾਸਤੇ। ਹੁਣ ਆਪਾਂ ਆਏ ਆ ਬੈਂਕ ਦੇ ਵਿੱਚ। ਗਾਇਸ, ਆਪਾਂ Fatehgarh ਆ ਚੁੱਕੇ ਆ ਘਰ ਤੇ ਇਸ਼ਤਿਹਾਰ ਤਾਂ ਨਹੀਂ ਦਿਖਾ ਸਕੇ ਤੁਹਾਨੂੰ ਤਾਂ ਨਾ, ਸੌਰੀ। ਆਪਾਂ ਕੀ ਦੁਕਾਨ ਤੇ ਗਏ ਆ ਤੇ 3-4 ਦਿਨ ਹੋ ਗਏ, ਐਕਚੁਅਲੀ ਦੁਕਾਨ ਬੰਦ ਰਹਿੰਦੀ ਆ। ਦੁਕਾਨ ਵਾਲਾ ਪਤਾ ਨਹੀਂ ਕਿੱਥੇ ਗਿਆ, ਨਾ ਤਾਂ ਉਹਦਾ ਫੋਨ ਨੰਬਰ ਲੱਗਦਾ, ਫੋਨ ਲੱਗਦਾ ਉਹਨੂੰ, ਉਹ ਪਤਾ ਨਹੀਂ ਕਿੱਥੇ ਗਿਆ ਵਾ। ਤੇ ਇਸ਼ਤਿਹਾਰ ਹੁਣ ਨਹੀਂ ਬਣਾ ਸਕੇ ਆਪਾਂ ਹਜੇ। ਕੋਈ ਨਹੀਂ, ਫਿਲਹਾਲ ਅਸੀਂ ਹੁਣ ਗਾੜੀ ਦਿਖਾਵਾਂਗੇ ਤੁਹਾਨੂੰ ਕਿ ਇਸ਼ਤਿਹਾਰ ਬਣਾਵਾਂਗੇ। ਅਸੀਂ ਇਤਨੀ ਬਣਾ ਕੇ, ਸੌਰੀ ਗਾਇਸ, ਤੁਹਾਨੂੰ ਮੈਂ 27 ਤਰੀਕ ਕਹਿਤੀ, ਅੱਜ 26 ਤਰੀਕ ਆ। ਕੱਲ੍ਹ ਤੇ 25 ਨਾਲ 26 ਤਰੀਕ, ਮੈਨੂੰ ਭੁਲੇਖਾ ਲੱਗ ਗਿਆ। ਮੇਰੀ ਤਬੀਅਤ ਥੋੜੀ ਠੀਕ ਨਹੀਂ ਜਾਪਣ ਦੀ। ਹੁਣ ਆਪਾਂ ਚੱਲੇ ਹਾਂ ਆਪਣੇ J2 ਯਾਰ ਵੱਲ, ਕੰਮ ਦਾ ਪਤਾ ਕਰਨ। ਉਹ ਸਾਨੂੰ ਕਹਿੰਦੇ ਕਿ ਤੁਹਾਨੂੰ ਕੰਮ ਤੇ ਲਵਾਵਾਂਗੇ ਨਾਈਟ। ਅਸੀਂ ਹੁਣ ਉਹਦੇ ਘਰ, ਆਹੋ ਆਪਾਂ J2 ਦੇ ਘਰ ਆ ਚੁੱਕੇ। ਕੁੱਤਾ ਪੈਂਦਾ। ਆਹ ਸਾਡਾ J2, ਅਸੀਂ J2 ਦੇ ਘਰ ਆ ਗਏ ਆ।
ਆ ਗੰਢੇ ਕੱਟੋ ਉੱਥੇ।
ਵੀਰ ਜੀ ਨਾ ਪਾਓ, ਅਸੀਂ ਤੁਹਾਨੂੰ ਕਿਹਾ। ਵੀਰ ਜੀ ਕਿ ਭੈਣ ਜੀ ਆ?
ਭੈਣ ਜੀ।
ਆਹ ਵੀ ਸਾਡਾ J2 ਆ। ਆਹ ਸਾਡਾ ਯਾਰ, ਇਹਦਾ ਨਾਮ ਸਿੱਧਾ ਸਾਹਿਲ ਆ। ਅਸੀਂ ਜੇ ਪਿਆਰ ਨਾਲ ਇਹਨੂੰ J2 ਆਹਨੇ ਆ। ਕੀ ਕਰਦੇ ਜੇ ਭਾਜੀ, ਗੰਢੇ?
ਗੰਢੇ, ਗੰਢੇ।
ਕੀ ਸਬਜ਼ੀ ਬਣਾਉਣ ਲੱਗੇ ਜੀ?
ਹਾਂਜੀ, ਨਹੀਂ, ਦਹੀਂ ਖਾਣ ਲੱਗੇ ਰੋਟੀ।
ਦਹੀਂ ਨਾਲ, ਚਲੋ ਠੀਕ। ਗਾਇਸ, ਸਾਡੀ ਨਾ ਤਬੀਅਤ ਠੀਕ ਨਹੀਂ ਲੱਗਣ ਡਈ, ਜਿੱਦਾਂ ਬੁਖਾਰ ਹੁੰਦਾ ਆ, ਪਤਾ ਨਹੀਂ ਬੀਪੀ ਲੋ ਹੋਇਆ, ਬੁਖਾਰ ਆ। ਮੈਂ ਘੜੀ ਰੈਸਟ ਕਰ ਲਾਂ, ਸਿਰ ਬੜਾ ਭਾਰਾ ਭਾਰਾ ਦਰਦ ਹੋਣ ਡਿਆ ਤੇ ਘੜੀ ਰੈਸਟ ਕਰ ਲਈ, ਫਿਰ ਵੇਹਨੇ ਆ ਕਿ ਸੌਂ ਕੇ ਆਪਾਂ ਜਦੋਂ ਰੈਸਟ ਕਰਦੇ ਠੀਕ ਹੁੰਦੇ ਆ, ਨਹੀਂ ਤੇ ਫਿਰ ਦਵਾਈ ਲੈ ਕੇ ਆਉਂਦੇ ਆ ਆਪਾਂ। ਅਸੀਂ ਆਪਾਂ ਸੌਂ ਲਿਆ ਤੇ ਹੁਣ ਸਾਡਾ ਸਿਰ ਦਰਦ ਹਟਿਆ, ਨਹੀਂ ਤੇ ਪਹਿਲਾਂ ਤਾਂ ਇੰਨਾ ਹੋਣ ਡਿਆ ਨਾ ਸਿਰ ਹੀ ਪਾੜ ਚ ਲੱਗਾ ਏ। ਮੈਂ ਚੱਲ ਘੜੀ ਰੈਸਟ ਕਰਦੇ ਹਾਂ, ਹੁਣ ਸੌਂ ਲਿਆ ਆਪਾਂ ਘੰਟਾ ਡੇਢ ਘੰਟਾ, ਹੁਣ ਸਿਰ ਦਰਦ ਹਟ ਗਈ ਹੈ। ਗੈਸ ਗੂਸ ਬਣੀ ਹੋਣੀ ਪੇਟ 'ਚ ਤੇ ਉਹ ਸਿਰ ਨੂੰ ਚੜ ਗਈ ਹੈ ਤੇ ਬੜਾ ਸਿਰ ਦਰਦ ਹੋਣ ਡਿਆ, ਹੁਣ ਸਹੀ ਹੋ ਗਿਆ ਸਾਰਾ ਕੁਝ।
ਗਾਇਸ, ਮੌਸਮ ਪੂਰਾ ਸੁਹਾਵਣਾ ਆਇਆ, ਮੱਠਾ ਮੱਠਾ ਮੌਸਮ ਬੱਦਲ ਹੋਇਆ ਵਾ। ਪਹਿਲਾਂ ਤਾਂ ਕਰੀ ਖਰੇ ਮੀਂਹ ਪੈ ਕੇ ਹਟ ਗਿਆ। ਇਹ ਸੁੱਤੇ ਹੀ ਰੈਸਟ ਕਰਨ ਡੇ ਤੇ ਅਸੀਂ ਮੈਂ ਕਿਹਾ ਕੋਠੇ ਤੇ ਆਏ ਆ, ਬਹੁਤ ਦਿਨ ਹੋ ਗਏ ਕੋਠੇ ਤੇ ਆਏ ਨਹੀਂ, ਰੈਸਟ ਕਰਨ ਡੇ ਆ ਤੇ ਠੰਡ ਜੀ ਲੱਗਣ ਦੀ ਉਦਾਂ ਮਾੜੀ ਮਾੜੀ, ਠੀਕ ਹੈ ਨੀ ਸਰੀਰ ਜਾਪਦਾ ਤਾਂ ਕਰਕੇ ਕੋਈ ਫਰਾਈ ਜਿੱਦਾਂ ਕਰਾਰਿਆ ਖਾਣ ਨੂੰ ਜੀ ਕਰਨ ਡਿਆ ਕੁਝ ਵੇਹਨੇ ਆ, ਕੋਈ ਨਾ ਕੁਝ ਖਾਂਦੇ ਆ। ਅਸੀਂ ਹੁਣ ਕਰਾਰੀ ਚੀਜ਼ ਸਾਡਾ ਜੀ ਕਰਨ ਡਿਆ, ਜਿੱਦਾਂ ਕਿ ਅਸੀਂ ਹੁਣ ਖਾਣ ਲੱਗੇ ਆ ਬੋਇਲ ਅੰਡੇ, ਆਹ ਵੇਖੋ ਚਟਨੀ ਨਾਲ ਮਜ਼ਾ ਆਵੇ ਖਾਣ ਦਾ। ਜੀ ਜਿਹਾ ਕਰਨ ਡਿਆ ਨਾ ਤੁਹਾਨੂੰ ਪਤਾ ਸਰੀਰ ਜਿਹਾ ਠੀਕ ਤੇ ਜੀ ਕਰਨ ਡਿਆ ਖਾਣ ਨੂੰ। ਹੁਣ ਜਾਵਾਂਗੇ ਆਪਾਂ ਬੰਦਗੀ ਤੇ, ਸਾਡੇ ਬੰਦਗੀ ਦਾ ਟਾਈਮ ਹੋ ਗਿਆ ਤੇ ਉੱਥੇ ਖੁਦਾ ਦਾ ਧੰਨਵਾਦ ਕਰਾਂਗੇ।
ਆਜ਼ਾਦ ਕਰਨਾ ਇਸ ਭੈਣ ਤੇ ਦਇਆ ਕਰੋ ਪ੍ਰਭੂ। ਹਾਲੇਲੂਇਆ ਖੁਦਾਵੰਦ, ਹਰ ਮੁਸ਼ਕਲ ਪ੍ਰੋਬਲਮ ਨੂੰ ਤੁਸੀਂ ਪ੍ਰਭੂ ਬਲੇਸਿੰਗ ਦਾ ਪਿਤਾ ਪਰਮੇਸ਼ਰ ਇਹਨਾਂ ਦੇ ਬੱਚਿਆਂ ਤੇ।
ਗਾਇਸ, ਬੰਦਗੀ ਤੋਂ ਆਪਾਂ ਆ ਚੁੱਕੇ ਹਾਂ, ਹੁਣ ਕਰਾਂਗੇ ਆਪਾਂ ਡਿਨਰ। ਸਾਡੇ ਬਣੀ ਹੈ ਦਾਲ ਕੀ ਸਬਜ਼ੀ, ਨਾਲ ਹੈਗੀ ਰੋਟੀਆਂ। ਹੁਣ ਆਪਾਂ ਕਰਾਂਗੇ ਡਿਨਰ। ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਜੇ ਚੈਨਲ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਗੁੱਡ ਨਾਈਟ, ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। Okay, bye, take care.